ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਤੇ। ਬਹੁਤ ਸੋਹਣਾ ਪਲਾਟ ਲੈ ਕੇ ਆਏ ਹਾਂ, ਲਗਭਗ ਅਠਾਰਾਂ ਸੌ ਗਜ ਤੋਂ ਪਲੱਸ ਹੈਗਾ। ਆਹ ਦੇਖ ਲਓ, ਚਾਰ ਚੁਫੇਰੇ ਚੌਰਸ ਹੈਗਾ। ਆਹ ਲਿੰਕ ਰੋਡ ਆ ਗਿਆ ਨਾਲ ਹੀ, ਸਿਵੀਆਂ ਤੋਂ ਜਦੋਂ ਆਪਾਂ ਬਠਿੰਡੇ ਨੂੰ ਜਾਂਦੇ ਹਾਂ, ਲਿੰਕ ਰੋਡ ਬਿਲਕੁਲ ਚੌਰਸ ਹੈਗਾ ਪਲਾਟ। ਆਹ ਪੱਕੀਆਂ ਕੰਧਾਂ ਆ ਗਈਆਂ ਇੱਧਰ ਨਾਲ ਨਾਲ, ਹਨਾ। ਤੇ ਜੇ ਕੋਈ ਭਰਾ ਇਸ ਪਲਾਟ ਨੂੰ ਕੋਈ ਪ੍ਰੋਜੈਕਟ ਲਾਉਣ ਵਾਸਤੇ ਖਰੀਦਣਾ ਚਾਹੁੰਦਾ, ਜਿਹੜਾ ਇਹਦਾ ਰੇਟ ਹੋਊਗਾ ਉਹ ਸਾਡੇ ਤੋਂ ਫੋਨ ਕਰਕੇ ਪੁੱਛ ਸਕਦੇ ਹੋ, ਹਨਾ। ਚੈਨਲ ਦੇ ਨੀਚੇ ਆਪਣਾ ਨੰਬਰ ਵੀ ਪਾਇਆ ਹੁੰਦਾ। ਅਠਾਰਾਂ ਸੌ ਗਜ ਤੋਂ ਪਲੱਸ ਹੀ ਹੈਗਾ, ਘੱਟ ਨਹੀਂ ਹੈਗਾ। ਤੇ ਜੇ ਕਿਸੇ ਭਰਾ ਨੇ ਇਹ ਪਲਾਟ ਲੈਣਾ ਕੋਈ ਪ੍ਰੋਜੈਕਟ ਲਾਉਣ ਵਾਸਤੇ, ਠੀਕ ਆ, ਜਾਂ ਕਿਸੇ ਹੋਰ ਭਰਾ ਨੇ ਕੋਈ ਜ਼ਮੀਨ ਵਗੈਰਾ ਲੈਣੀ ਹੁੰਦੀ ਹੈ ਜਾਂ ਵੇਚਣੀ ਹੁੰਦੀ ਆ, ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਬਾਕੀ ਆਪਣਾ ਮਲੋਟ ਰੋਡ, ਸ੍ਰੀ ਮੁਕਤਸਰ ਸਾਹਿਬ ਵਾਲਾ ਰੋਡ ਤੇ ਆਦਰਸ਼ ਨਗਰ, ਇਹਨਾਂ ਤਿੰਨੇ ਜਗ੍ਹਾ ਦੇ ਉੱਤੇ ਕਿਸੇ ਵੀ ਭਰਾ ਨੇ ਕੋਈ ਇਨਵੈਸਟਮੈਂਟ ਕਰਨੀ ਆ ਤਾਂ ਉਹ ਸਾਨੂੰ ਫੋਨ ਕਰਕੇ ਸਾਡੇ ਤੋਂ, ਜੇ ਨਹੀਂ ਵੀ ਕਈ ਵਾਰੀ ਆਪਣਾ ਕੋਈ ਲੈਣ ਦਾ ਹੁੰਦਾ ਇਰਾਦਾ, ਹਨਾ, ਤਾਂ ਵੀ ਸਾਨੂੰ ਪੁੱਛ ਸਕਦੇ ਹੋ ਵੀ ਬਾਈ ਉੱਥੇ ਕੀ ਰੇਟ ਚੱਲੀ ਜਾਂਦਾ, ਅਸੀਂ ਆਉਣ ਵਾਲੇ ਦੋ ਮਹੀਨਿਆਂ ਬਾਅਦ ਕੋਈ ਉੱਥੇ ਕਰਨਾ ਜਾਂ ਠਹਿਰ ਕੇ ਰੁਕ ਕੇ ਇਨਵੈਸਟਮੈਂਟ ਕਰਨੀ, ਤਾਂ ਸਾਨੂੰ ਫੋਨ ਕਰਕੇ ਪੁੱਛ ਸਕਦੇ ਹੋ। ਜੇ ਕਿਸੇ ਭਰਾ ਨੇ ਕੋਈ ਦੂਰ ਨੇੜੇ ਪ੍ਰਾਪਰਟੀ ਦਸ ਕਿੱਲਿਆਂ ਤੋਂ ਲੈ ਕੇ ਪੰਜਾਹ ਕਿੱਲਿਆਂ ਤੱਕ ਵੀ ਲੈਣੀ ਜਾਂ ਵੇਚਣੀ ਹੋਵੇ, ਤਾਂ ਉਹ ਵੀ ਸਾਡੇ ਨਾਲ ਇਸ ਚੈਨਲ ਦੇ ਮਾਧਿਅਮ ਰਾਹੀਂ ਨੀਚੇ ਨੰਬਰ ਪਾਏ ਹੁੰਦੇ ਦੋਨੇ ਆਪਣੇ ਮੋਬਾਈਲ ਦੇ, ਤਾਂ ਉਹ ਸਾਨੂੰ ਸੰਪਰਕ ਕਰ ਸਕਦੇ ਹੋ। ਆ ਇੱਕ ਵਾਰੀ ਮੈਂ ਤੁਹਾਨੂੰ ਫੇਰ ਪਲਾਟ ਦਿਖਾ ਦਿਆਂ, ਲਗਭਗ ਅਠਾਰਾਂ ਸੌ ਗਜ ਤੋਂ ਪਲੱਸ ਆ। ਆ ਸਾਹਮਣੇ ਲਿੰਕ ਰੋਡ ਆ, ਸਿਵੀਆਂ ਤੋਂ ਬਠਿੰਡੇ ਨੂੰ ਆਪਾਂ ਜਾਂਦੇ ਆ, ਇੱਕਦਮ ਚੌਰਸ ਫਰੰਟ ਆ। ਜੇ ਕਿਸੇ ਨੇ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਆ, ਉਹ ਸਾਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਠੀਕ ਆ। ਦੁਬਾਰੇ ਫਿਰ ਇੱਕ ਵਾਰੀ ਦੱਸਦੇ ਆ ਵੀ ਜੇ ਕਿਸੇ ਭਰਾ ਨੇ ਪ੍ਰਾਪਰਟੀ ਖਰੀਦਣੀ ਹੈ, ਜਿਵੇਂ ਜ਼ਮੀਨ ਜਾਇਦਾਦ ਜਾਂ ਘਰ ਵਗੈਰਾ ਲੈਣਾ, ਹਨਾ, ਜਾਂ ਵੇਚਣਾ, ਤਾਂ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਘਰ ਪਏ ਆ ਸਿਵੀਆਂ ਦੇ ਵਿੱਚ ਹੀ ਤੇ ਬਠਿੰਡਾ ਸ਼ਹਿਰ ਦੇ ਵਿੱਚ ਹੀ ਵਧੀਆ ਕੋਠੀਆਂ ਭਾਅ ਸਿਰ ਦੀਆਂ। ਕਿਉਂ ਕਈ ਵਾਰੀ ਭਰਾ ਐਨ ਆਰ ਆਈ ਬੈਠੇ ਹੁੰਦੇ ਆ ਬਾਹਰ, ਉਹ ਕਹਿੰਦੇ ਬਾਈ ਸਾਡੀ ਕੋਠੀ ਵੇਚ ਦਿਓ ਜਾਂ ਅਸੀਂ ਕੋਠੀ ਇੱਧਰ ਲੈਣੀ ਚਾਹੁੰਦੇ ਆ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੀਚੇ ਨੰਬਰ ਲਿਖੇ ਹੋਏ ਆ ਆਪਣੇ। ਦਸ ਕਿੱਲਿਆਂ ਤੋਂ ਲੈ ਕੇ ਪੰਜਾਹ ਕਿੱਲਿਆਂ ਤੱਕ ਪ੍ਰਾਪਰਟੀ ਸਾਡੇ ਕੋਲ ਇਸ ਟਾਈਮ ਟੱਕ ਬਹੁਤ ਪਏ ਆ। ਜੇ ਕੋਈ ਭਰਾ ਖਰੀਦਣੀ ਚਾਹੁੰਦਾ ਤਾਂ ਉਹ ਸਾਡੇ ਕੋਲੇ ਨੀਚੇ ਨੰਬਰ ਲਿਖੇ ਹੋਏ ਆ, ਉਹ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਜਲਦੀ। ਧੰਨਵਾਦ।